ਹਾਂਜੀ, ਅੱਜ ਅਸੀਂ ਜਾ ਰਹੇ ਜੀ ਮੇਲੇ। ਹੈਲ ਹਾਂਜੀ, ਅੱਜ ਅਸੀਂ ਜਾ ਰਹੇ ਜੀ ਮੇਲੇ ਟਾਹਲੀ ਸਾਹਿਬ ਆ, ਇਹ ਕਪੂਰਥਲੇ 'ਚ ਪੈ ਜਾਂਦਾ। ਇੱਕ ਹੈਗਾ ਅੱਜ ਤੜਾਗੀਆਂ ਦਾ ਮੇਲਾ, ਉਹ ਵੀ ਅੱਜ ਹੀ ਆ। ਦੋਵੇਂ ਮੇਲੇ ਅੱਜ ਇਕੱਠੇ ਹੀ ਆ। ਅੱਜ ਤੁਹਾਨੂੰ ਦੋਵੇਂ ਮੇਲਿਆਂ ਦੇ ਬਲੌਗ ਬਣਾ ਕੇ ਦਿਖਾਵਾਂਗੇ। ਲਓ ਜੀ, ਹੁਣ ਅਸੀਂ ਜਾਈਏ ਮੇਲੇ, ਤੁਹਾਨੂੰ ਮੇਲੇ ਦਾ ਆਪਾਂ ਦਿਖਾਵਾਂਗੇ ਰੌਣਕਾਂ। ਟਾਹਲੀ ਸਾਹਿਬ ਪਹਿਲਾਂ ਜਾਵਾਂਗੇ, ਫਿਰ ਉਹ ਤੜਾਗੀਆਂ ਦੇ ਮੇਲੇ ਜਾਵਾਂਗੇ। ਠੀਕ ਆ ਜੀ। ਹਾਂ, ਪਹਿਲਾਂ ਟਾਹਲੀ ਸਾਹਿਬ ਚੱਲਦੇ, ਪਹਿਲਾਂ ਆਉਂਦੇ ਵੇਲੇ ਉੱਧਰ ਤੜਾਗੀਆਂ ਦੇ ਮੇਲੇ। ਚਲੋ ਠੀਕ ਆ ਜੀ, ਜਾ ਕੇ ਹੁਣ ਮੇਲੇ ਦੀਆਂ ਰੌਣਕਾਂ ਦੇਖਦੇ ਆ ਜੀ।
ਕੰਘਾ ਬਾਹਰੋਂ ਲੈਣਾ ਪੈਂਦਾ, ਕੜਾ ਬਾਹਰੋਂ ਲੈਣਾ ਪੈਂਦਾ, ਕਛਹਿਰਾ ਬਾਹਰੋਂ ਲੈਣਾ ਪੈਂਦਾ ਸੰਗਤ ਜੀ, ਕਿਰਪਾਨ ਬਾਹਰੋਂ ਲੈਣੀ ਪੈਂਦੀ, ਪਰ ਕੇਸ ਬਾਹਰੋਂ ਨਹੀਂ ਲੈਣੇ ਪੈਂਦੇ, ਕਿਉਂਕਿ ਕੁਦਰਤੀ ਦਾਤ ਹੈ। ਹੋਈ ਹੈ ਜੇ ਨਗਰ ਨਿਭਾਈ ਕੇ ਗਏ, ਸੱਚੇ ਪਾਤਸ਼ਾਹ ਜੀ ਦੀ ਨਿਗਾਹ ਇੱਕ ਸਰਪ ਦੇ ਉੱਤੇ ਪਈ। ਗੁਰੂ ਹਰਗੋਬਿੰਦ ਸਾਹਿਬ ਜੀ ਘੋੜੇ ਤੇ ਸਵਾਰ ਨੇ, ਮਹਾਰਾਜ ਦੇ ਨਾਲ ਮੀਰੀ ਪੀਰੀ ਦੇ ਮਾਲਕਾਂ ਦੇ ਨਾਲ ਆਇਆ ਹੋਇਆ। ਬਾਬਾ ਬਿਧੀ ਚੰਦ ਸਾਹਿਬ ਜੀ ਦੀ ਨਿਗਾਹ ਪਈ ਭਾਰੀ ਅਜਗਰ ਦੇ ਉੱਤੇ ਤੇ ਮਹਾਰਾਜ ਨੂੰ ਬੇਨਤੀ ਕੀਤੀ ਨੇ, ਦੋਨੋਂ ਹੱਥ ਜੋੜ ਕੇ ਬੇਨਤੀ ਕੀਤੀ, ਮੈਂ ਪਿਛਲੇ ਜਨਮ ਦੇ ਵਿੱਚ ਇੱਕ ਦਾ ਵੱਡਾ ਗੁਰੂ ਸੀ। ਤੇ ਦੇਖੋ ਸੰਗਤ ਜੀ, ਦੂਸਰਾ ਉਹ ਅਜਗਰ ਦੇ ਉੱਤੇ ਫਿਲਮਾਂ ਕਰ ਹੋਏ ਸਨ, ਪਰ ਆਪਣੇ ਸੇਵਾਦਾਰਾਂ ਦੇ ਕੋਲੋਂ ਪੂਜਾ ਦਾ ਧਾਨ ਖਾਂਦਾ ਸੀ ਤੇ ਪੂਜਾ ਦਾ ਧਾਨ ਖਾ ਖਾ ਕੇ ਮੱਤ ਮਾਰੀ ਗਈ। ਜਿਵੇਂ ਸੰਗਤ ਜੀ ਬਲਵਾਨ ਲੋਕਾਂ ਨੇ ਕਿਹਾ ਨਾ, ਕਹਿੰਦੇ ਸਾਧ ਸੰਗਤ ਦੀਆਂ ਰੋਟੀਆਂ ਤਿੰਨ ਕੰਮ ਕਰੇ, ਹੱਡ ਮਾਰਨ, ਹੱਡ ਗਾਣੇ ਕੀੜੇ ਬਣ ਕੇ ਮਿਲੇ ਮਾਰੇ।
ਗੁਰਸ਼ਾਨ।
ਤੇ ਅੱਜ ਮੈਨੂੰ ਪੂਰੇ ਸਤਿਗੁਰ ਦੀ ਸ਼ਰਨ ਮਿਲੀ ਆ ਕਿ ਚਰਨੀ ਲਾਇਆ ਆਪ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮੈਨੂੰ ਆਪਣੇ ਚਰਨਾਂ 'ਚ।
ਹੈ।
ਅਸੀਂ ਤਾਂ ਕਿਹਾ ਵੀ ਛੜੀ ਨਾ ਜਾਈਏ, ਵੀ ਪਤਾ ਹੀ ਨਹੀਂ ਲੱਗਦਾ।
ਉਹ ਨਾਲ ਹੀ ਆ।
ਬੜੀ ਸੋਹਣੀ ਵਿਚਾਰ ਗਿਆਨੀ ਜੀ ਕਰਦੇ ਸੀ। ਬੜੀ ਵਿਦਿਆ ਕੀਤੀ, ਪ੍ਰਾਪਤ ਕੀਤੀ ਹੈ। ਬਾਬਾ ਬੁੱਢਾ ਸਾਹਿਬ ਕਹਿੰਦੇ, ਅਸੀਂ ਜਾਣੀ ਉਹ ਗਿਣਤੀ ਐਸ ਜੀਵ ਦੇ ਉੱਤੇ। ਵਾਹਿਗੁਰੂ।
ਵਾਹਿਗੁਰੂ।
ਲੰਗਰ ਹਾਲ ਵੀ ਕੋਲ ਹੈ।
ਦੇਖੋ, ਲੰਗਰ ਹਾਲ ਨਵਾਂ ਤਿਆਰ ਕੀਤਾ ਜੀ ਟਾਹਲੀ ਸਾਹਿਬ ਦਾ।
ਸਾਈਡ ਪਕੌੜੇ ਚੱਲਦੇ ਆ।
ਬਾਹਰਲੀ ਸਾਈਡ ਚਾਹ ਪਕੌੜੇ। ਸੁਖਰੀਤ।
ਉਧਰ ਬ੍ਰਹਮ ਗਿਆਨੀ ਮੁਕਤ ਜੁਗਤ ਠੀਕ ਆ, ਉਹ ਜੁਗਤੀ ਨਾਲ ਪਤਾ ਕਰ ਜਾਂਦੇ ਸੀ ਕਰਦੇ ਇਹ ਨਹੀਂ ਸਾਡੇ ਹੱਥ ਪੈ ਸਕਦੇ ਵੀ ਕਿ ਇਹ ਕੀ ਜੋ ਗੁਰ ਕਹੈ ਹਰ ਹਰ ਕਥਾ, ਤੇ ਉਹਦੀ ਕਥਾ ਨਿਰਾਲੀ ਤਾਂ ਹੀ ਗੁਰੂ ਜਿਹੜੇ ਲਾਉਣ ਵਾਲਾ ਨੂੰ ਡਰਦਾ ਕਮੜ ਦੇ ਦੀ ਜਿੱਥੇ ਅਸੀਂ ਕਿ ਬੇਖੁਸ਼ੀਆਂ ਤੇ ਜਿੰਨਾ ਚਿਰ ਇਹ ਮੈਲ ਆ ਸਾਡੇ ਵਿੱਚ, ਕੁੱਟ ਕੁੱਟ ਕੇ ਉਹਦੇ ਚੂੜਾ ਕੀਤਾ, ਉਹਦੇ ਛਾਣੀ ਮੂੰਹ ਛੜਾਏ, ਪਾਣੀ ਪਾ ਕੇ ਗਿੱਲੇ ਕੀਤੇ, ਚੁੱਕ ਚੱਕ ਕੇ ਰੱਖਿਓ ਮਨ ਆਪਣੇ ਤੇ ਬੁਰਾ ਮਨਾਇਆ ਤੇ ਉਹ ਦੋਨੋਂ।
ਜਗਦੇਵ ਸਿੰਘ ਜੀ ਡੱਲਾ ਬੜੇ ਵਿਦਵਾਨ, ਇਸ ਵੇਲੇ ਸੰਗਤਾਂ ਉਹਨਾਂ ਦਾ ਰਾਹ ਦੀ।
ਪ੍ਰਸਾਦ ਲੈਣ ਲੱਗੇ ਆਪਾਂ ਤੜਾਗੀਆਂ ਦੇ ਮੇਲੇ ਤੇ। ਇੱਥੇ ਤੜਾਗੀਆਂ ਮਿਲਦੀਆਂ ਬੱਚਿਆਂ ਲਈ ਜੀ। ਜੋੜੇ ਜੰਮਾ ਜੀ।
ਕਿੱਦਾਂ ਲੱਗੇ ਆ ਸੇਵਾ ਤੇ?
ਹਾਂਜੀ ਹਾਂਜੀ ਭਾਜੀ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ ਮਾੜੀ ਸੰਗਤ।
ਲੋ ਜੀ, ਇੱਥੇ ਟੂਰਨਾਮੈਂਟ ਹੋਣਾ ਕਬੱਡੀ ਦਾ, ਸ਼ੋਅ ਮੈਚ, ਪਲੇਅਰ ਹੋਣ ਵਾਲੇ ਹੀ ਆ। ਗਰਾਊਂਡ ਤਿਆਰ ਆ, ਸ਼ੋਅ ਮੈਚ ਹੋਊਗਾ ਕਬੱਡੀ ਦਾ ਇੱਥੇ। ਸਾਤੋਂ ਇੰਨਾ ਹੁਣ ਟਾਈਮ ਨਹੀਂਗਾ, ਅਸੀਂ ਚੱਲ ਜਾਣਾ ਆ, ਮੈਚ ਹੈ ਲੇਟ ਹੋਣਾ।